ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਹੁਣ ਟਾਈਮ ਹੈਗਾ ਸਵੇਰ ਦੇ ਸੱਤ ਕੁ ਵੱਜ ਗਏ ਨੇ, ਸਾਢੇ ਸੱਤ ਹੋ ਗਏ ਹੋਣਗੇ, ਸੱਤ ਸਵਾ ਸੱਤ ਬਸ। ਸੱਤ ਵਜੇ ਅਸੀਂ ਘਰੋਂ ਚੱਲੇ ਸੀਗੇ। ਹੁਣ ਆਪਾਂ ਆ ਗਏ ਧੂਰੀ ਆਪਣੇ ਬੁਟੀਕ ਐਂਡ ਸਲੂਨ ਤੇ। ਅੱਜ ਜਲਦੀ ਕਿਉਂ ਆਏ ਆ ਜੀ? ਅੱਜ ਆਪਾਂ ਨੇ ਜਾਣਾ ਹੈ Pre wedding shoot ਤੇ। ਆਪਣੇ ਕੋਲੇ ਬੁਕਿੰਗ ਹੋਈ ਹੋਈ ਸੀਗੀ ਹਨਾ ਮੇਕਅੱਪਾਂ ਦੀ, ਤੇ ਆਪਾਂ ਉੱਥੇ ਜਾਣਾ ਹੈ। ਹੁਣ ਮੈਂ ਘਰੋਂ ਸਿੰਪਲ ਕੱਪੜਿਆਂ ਦੇ ਵਿੱਚ ਹੀ ਆ ਗਈ ਸੀਗੀ ਤੇ ਕੱਪੜੇ ਮੇਰੇ ਉਰੀ ਪਏ ਸੀਗੇ। ਮੈਂ ਕਿਹਾ ਚਲੋ ਹੁਣ ਪ੍ਰੈਸ ਕਰਦੇ ਆ, ਵਾਲ ਜੇ ਇੰਨੇ ਪਏ ਪਏ ਨੇ ਕੱਪੜਿਆਂ ਤੇ। ਫਿਰ ਮੈਂ ਹੁਣ ਆਪਦੇ ਸੂਟ ਤੇ ਪ੍ਰੈਸ ਕਰਕੇ ਫਿਰ ਤਿਆਰ ਹੁੰਦੇ ਆ, ਕਿਉਂਕਿ ਉਹਨਾਂ ਨੇ ਸੰਗਰੂਰ ਤੋਂ ਆਉਣਾ ਹੈ ਹਨਾ, ਤੇ ਟਾਈਮ ਲੱਗ ਹੀ ਜਾਣਾ। ਇੱਧਰ ਫਿਰ ਜਾਣਾ ਹੈਗਾ ਆਪਣੇ ਸ਼ੂਟਿੰਗ ਤੇ। ਉਹਨਾਂ ਨੇ ਜਿਹੜਾ ਸ਼ੂਟ ਹੈਗਾ ਆ ਉਹ ਹੈਗਾ ਜੀ ਕਾਲੇ ਕੇ, ਕਾਲੇ ਕੇ ਹੈ ਜਿਹੜੀ ਹੈਵਨ ਲੋਕੇਸ਼ਨ ਬਣੀ ਹੋਈ ਹੈ ਨਾ, ਉੱਥੇ ਹੈ। ਉੱਥੇ ਪਹਿਲਾਂ ਵੀ ਮੈਂ ਕਾਫੀ ਵਾਰ ਗਈ ਆਂਗੀ, ਕਿਉਂਕਿ Pre wedding shoot ਤੇ ਆਪਾਂ ਜਾਂਦੇ ਹੀ ਰਹਿੰਦੇ ਆ। ਤੇ ਕਾਫੀ ਟਾਈਮ ਹੋ ਗਿਆ, ਮੈਂ ਉਦੋਂ ਇੱਕ ਵਲੌਗ ਵੀ ਸ਼ੂਟ ਕੀਤਾ ਸੀਗਾ ਉੱਥੇ ਦੋ ਤਿੰਨ ਸਾਲ ਪਹਿਲਾਂ। ਬਾਕੀ ਜਾਂਦੇ ਰਹਿੰਦੇ ਆ, ਫਿਰ ਹਰ ਇੱਕ ਵਾਰੀ ਨਹੀਂ ਬਣਾਇਆ। ਅੱਜ ਆਪਾਂ ਜੇ ਟਾਈਮ ਲੱਗਿਆ ਤਾਂ ਆਪਾਂ ਵਲੌਗ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ, ਕਿਉਂਕਿ ਹੁਣ ਪਿਛਲੇ ਸਾਲ ਦੀ ਗਈ ਹੋਈ ਆ ਮੈਂ, ਉੱਥੇ ਕੀ ਕੀ ਚੇਂਜ ਆ ਗਿਆ ਹਨਾ, ਉਹ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਹਰ ਇੱਕ ਚੀਜ਼ ਬਦਲਦੀ ਰਹਿੰਦੀ ਹੈ ਸਮੇਂ-ਸਮੇਂ ਦੇ ਨਾਲ ਹਨਾ। ਤੇ ਹੁਣ ਕਹਿੰਦੇ ਥੋੜਾ ਜਿਹਾ ਹੋਰ ਵੀ ਬਦਲਾਅ ਹੋ ਗਿਆ ਉੱਥੇ ਵੀ, ਬਹੁਤ ਵਧੀਆ ਬਣ ਗਿਆ। ਕਈ ਵਾਰ ਜਿਹੜਾ ਹੈਗਾ ਆਪਾਂ ਨਾਈ ਵਾਲੇ ਵੀ ਗਏ ਆ, ਜਿਵੇਂ ਸਾਡੇ ਨੇੜੇ ਤੇੜੇ ਦੋ ਲੋਕੇਸ਼ਨਾਂ ਹੀ ਬਣੀਆਂ ਹੋਈਆਂ, ਜ਼ਿਆਦਾ ਨੇੜੇ ਵੀ ਨਹੀਂ ਸਾਨੂੰ ਪਈ ਜਾਂਦਾ, ਫਿਰ ਵੀ ਦੂਰ, ਮਤਲਬ ਕਿ ਉਦੋਂ ਨੇੜੇ ਕਹਿ ਸਕਦੇ ਆਪਾਂ ਹੋਰ ਲੋਕੇਸ਼ਨਾਂ ਤੋਂ। ਭਾਦਸਿਓਂ ਵੀ ਗਏ ਹਾਂ ਅਸੀਂ, ਮੈਂ ਦੋ ਤਿੰਨ ਵਾਰੀ ਗਈ ਹਾਂ ਹਨਾ, ਉੱਥੇ ਵੀ ਬਹੁਤ ਸੋਹਣੀ ਲੋਕੇਸ਼ਨ ਬਣੀ ਹੋਈ ਹੈ। ਇੱਕ ਬਾਗੜੀਏ ਬਣੀ ਹੋਈ ਹੈਗੀ, ਬਾਗੜੀ ਹੈ ਸ਼ਾਇਦ, ਤੇ ਬਾਕੀ ਕਾਫੀ ਥਾਵੇਂ ਬਣੀਆਂ ਹੋਈਆਂ ਨੇ। ਇੱਕ ਵਾਰੀ ਅਸੀਂ, ਇੱਕ ਮੇਰੇ ਕੋਲੇ ਬੁਕਿੰਗ ਹੈਗੀ ਹੈ ਜੰਮੂ ਕਸ਼ਮੀਰ ਦੇ ਵਿੱਚ ਜਾਣਾ ਉਹਨਾਂ ਨੇ Pre wedding shoot ਕਰਨ। ਇਹ ਨਹੀਂ ਪਤਾ ਵੀ ਉੱਥੇ ਦੋ ਦਿਨ ਲੱਗ ਜਾਣ। ਕਹਿੰਦੇ ਤਾਂ ਹੈਗੇ ਨੇ ਸਵੇਰੇ ਚਾਰ ਵਜੇ ਚੱਲ ਕੇ ਵੀ ਰਾਤ ਨੂੰ ਬਾਰਾਂ ਇੱਕ ਵਜੇ ਵਾਪਸ ਆ ਜਾਵਾਂਗੇ ਹਨਾ। ਵੈਸੇ ਮੈਨੂੰ ਨਹੀਂ ਲੱਗਦਾ ਵੀ ਐਡੀ ਦੂਰੋਂ ਮੁੜਿਆ ਜਾਊਗਾ, ਤੇ ਮੈਨੂੰ ਲੱਗਦਾ ਵੀ ਇੱਕ ਦਿਨ ਲੱਗ ਹੀ ਜਾਣਾ। ਵੈਸੇ ਉਹਨਾਂ ਨੇ ਉੱਥੇ ਰੂਮ ਵਗੈਰਾ ਦੀ ਜਿਹੜੀ ਬੁਕਿੰਗ ਤਾਂ ਲਈ ਹੋਈ ਹੈ, ਉਹ ਵੀ ਆਪਣੇ ਖਾਸ ਹੀ ਨੇਗੇ ਜਿਨ੍ਹਾਂ ਦੀ ਸ਼ੂਟ ਹੈਗਾ ਆ, ਕਿਉਂਕਿ ਜਦੋਂ ਮੇਕਅਪ ਬੁੱਕ ਹੁੰਦੇ ਆ ਜੀ ਫਿਰ ਸਾਰਾ ਕੁਛ ਕਰਨਾ ਪੈਂਦਾ। ਜੇ ਆਪਣੇ ਕੋਲ ਸਾਰਾ ਪੈਕੇਜ ਹੁੰਦਾ ਹੈ ਨਾ, ਫਿਰ ਉਹਦੇ ਵਿੱਚ ਪ੍ਰੀ ਵੈਡਿੰਗ ਸ਼ੂਟ ਵੀ ਆ ਜਾਂਦਾ। ਕਾਫੀ ਤਾਂ ਇੱਦਾਂ ਦੇ ਹੁੰਦੇ ਆ ਕਲਾਇੰਟ ਜਿਹੜੇ ਇੱਕ ਵਾਰੀ ਸਵੇਰੇ ਮੇਕਅਪ ਕਰਵਾ ਕੇ ਚਲੇ ਜਾਂਦੇ ਆ ਉਰੋਂ ਤਿਆਰ ਹੋ ਕੇ, ਤੇ ਬਾਕੀ ਉਹਨਾਂ ਦੀ ਡਰੈਸ ਵਗੈਰਾ ਦੇ ਹਿਸਾਬ ਨਾਲ ਚਲੋ ਕੋਈ ਹੁੰਦਾ ਮਾੜਾ ਮੋਟਾ ਹੇਅਰ ਸਟਾਈਲ ਚੇਂਜ ਹੋ ਜਾਂਦਾ ਹੈ ਨਾ, ਮੇਕਅਪ ਚੱਲ ਵੀ ਜਾਂਦਾ ਹੈਗਾ। ਤੇ ਕਾਫੀ ਹੁੰਦੇ ਆ ਜੀ ਨਹੀਂ ਵੀ ਹੈ ਨਾ ਪਤਾ ਲੱਗਦਾ, ਚਲੋ ਚੇਂਜ ਜਿਹੜਾ ਹੈਗਾ ਹਰ ਇੱਕ ਡਰੈਸ ਦੇ ਹਿਸਾਬ ਨਾਲ ਹੀ ਜਿਹੜਾ ਹੈਗਾ ਚੇਂਜ ਕਰਨਾ ਪੈਂਦਾ, ਥੋੜ੍ਹਾ ਬਹੁਤ ਤਾਂ ਕਰਨਾ ਹੀ ਪੈਂਦਾ। ਜੇ ਮੇਕਅਪ ਚੱਲ ਜੂ ਤਾਂ ਹੇਅਰ ਸਟਾਈਲ ਨਹੀਂ ਚੱਲਦਾ ਹੈ ਨਾ। ਜਿਵੇਂ ਕਈ ਵਾਰੀ ਕੋਈ ਜੀਨ ਟੌਪ 'ਚ ਆ ਗਿਆ, ਕੋਈ ਗਾਊਨ 'ਚ ਆ ਗਿਆ ਜਾਂ ਸੂਟ 'ਚ ਆ ਗਿਆ ਹੈ ਨਾ, ਕਾਫੀ ਤਰ੍ਹਾਂ ਦੇ ਜਿਹੜੇ ਹੈਗੇ ਸ਼ੂਟ ਹੁੰਦੇ ਆ। ਤੇ ਹੁਣ ਚਲੋ ਮੈਂ ਪ੍ਰੈਸ ਕਰ ਲਓ ਜੀ, ਆਪਾਂ ਹੋ ਗਏ ਹੁਣ ਤਿਆਰ। ਹੁਣ ਆਪਾਂ ਉਹਨਾਂ ਦੀ ਵੇਟ ਕਰਦੇ ਹਾਂ। ਅੱਠ ਵੱਜ ਗਏ, ਸਾਨੂੰ ਟਾਈਮ ਦਿੱਤਾ ਸੀ, ਕਹਿੰਦੇ ਅੱਠ ਵਜੇ ਨੂੰ ਉੱਥੇ ਪਹੁੰਚਣਾ ਹੈ। ਹੁਣ ਅੱਠ ਵੱਜ ਗਏ, ਦੇਖੋ ਫੋਨ ਕਰਿਆ, ਕਹਿੰਦੇ ਆ ਰਹੇ ਆ। ਤੇ ਆਪਾਂ ਨੇ ਆਪਦੇ ਸਮਾਨ ਪਾ ਲਿਆ। ਆਹ ਦੇਖੋ, ਘਰੋਂ ਤਾਂ ਮੈਂ ਕੋਟੀਆਂ ਜ਼ਿਆਦਾ ਪਾ ਕੇ ਆਈ ਸੀਗੀ, ਦੋ ਕੋਟੀਆਂ ਮੈਂ ਲਾਤੀਆਂ। ਚਲੋ ਹੁਣ ਗਰਮੀ ਆਊਗੀ ਜੀ, ਬਾਕੀ ਉੱਥੇ ਖੜ੍ਹ ਕੇ ਜਿਹੜਾ ਹੈਗਾ ਮੇਕਅਪ ਕਰਨਾ ਹੈ ਨਾ। ਤੇ ਬਾਕੀ ਰਸਤੇ ਦੇ ਵਿੱਚ ਚਲੋ ਗੱਡੀ ਦੇ ਵਿੱਚ ਤਾਂ ਇੰਨੀ ਠੰਡ ਲੱਗਦੀ ਨਹੀਂ। ਪਿੰਡੋਂ ਅਸੀਂ ਜਿਹੜਾ ਹੈਗਾ ਚਲੋ ਉਦੋਂ ਜਦੋਂ ਘਰੋਂ ਤੁਰੇ ਆ ਉਦੋਂ ਸਵੇਰ ਦੇ ਟਾਈਮ ਜ਼ਿਆਦਾ ਠੰਡ ਸੀਗੀ, ਸੌਲ ਸੂਲ ਲੈ ਕੇ ਆਏ ਆ। ਹੁਣ ਇਹਨਾਂ ਦੇ ਮੈਂ ਤਹਿਆਂ ਲਾ ਕੇ ਧਰ ਦਿੰਦੀ ਹਾਂ, ਇੱਥੇ ਰਾਹ ਪਾ ਦਿੰਦੇ ਆ ਜਿਵੇਂ ਜਿਵੇਂ ਲਾ ਤੇ ਸਿੱਟ ਤੇ। ਸਮਾਨ ਆਪਾਂ ਨੇ ਆਪਦਾ ਪਾ ਲਿਆ, ਹੁਣ ਆਪਾਂ ਉਹਨਾਂ ਨੂੰ ਉਡੀਕ ਰਹੇ ਹਾਂ, ਜਦੋਂ ਉਹ ਆ ਗਏ ਨਾਲ ਦੀ ਨਾਲ ਤੁਰ ਪਾਂਗੇ। ਆਉਂਦਿਆਂ ਨੂੰ ਜਿਹੜਾ ਹੁਣ ਇੱਥੋਂ ਸੰਦੇਹਾ ਨਹੀਂ ਜਾਂਦੇ, ਜ਼ਰੂਰ ਉੱਥੇ ਹਨੇਰਾ ਹੋ ਜੂ, ਕਿਉਂਕਿ ਮੈਂ ਤਾਂ ਜ਼ਿਆਦੇ ਜਾ ਜਾ ਕੇ ਦੇਖਿਆ। ਜੇ ਜਲਦੀ ਵਗ ਜਾਂਦੇ ਹਾਂ ਤਾਂ ਜਲਦੀ ਕੰਮ ਨਿਬੜ ਜਾਂਦਾ, ਜੇ ਲੇਟ ਜਾਈਏ ਤਾਂ ਲੇਟ, ਬਹੁਤ ਜ਼ਿਆਦਾ ਲੇਟ ਹੋ ਜਾਂਦਾ। ਚਲੋ ਆਪਣਾ ਤਾਂ ਸਮਾਨ ਪਾਇਆ ਪਿਆ, ਆਪਾਂ ਤਾਂ ਤੁਰਨਾ ਹੀ ਹੈ। ਮੇਰੀ ਸਲਾਹ ਸੀਗੀ ਮੈਂ ਨੇਲ ਪੇਂਟ ਲਾ ਲਾਂ।
ਹੁਣ ਆਪਾਂ ਪਹੁੰਚ ਗਏ ਜੀ ਲੋਕੇਸ਼ਨ ਦੇ ਉੱਪਰ। ਇਹ ਦੇਖੋ, ਧਨੌਲਾ ਤੋਂ ਭੀਖੀ ਰੋਡ ਹੈ ਸਾਹਮਣੇ। ਇਹ ਥੋੜ੍ਹਾ ਜਿਹਾ ਸਾਈਡ ਤੇ ਹਨਾ, ਥੋੜ੍ਹੀ ਜਿਹੀ ਪਹੀ ਜਿਹੀ ਆਉਂਦੀ ਹੈ, ਉੱਥੇ ਬਣੀ ਹੋਈ ਹੈ ਲੋਕੇਸ਼ਨ, ਹੈਵਨ ਲੋਕੇਸ਼ਨ। ਇਹਦਾ ਜਿਹੜਾ ਮੂਹਰੇ ਪਿੰਡ ਕਾਲੇ ਕੇ ਪਿੰਡ ਰਹਿ ਜਾਂਦਾ, ਇੱਕ ਸਾਈਡ ਤੇ ਸਪਾਲਾ ਪਿੰਡ ਰਹਿ ਜਾਂਦਾ, ਵਿਚਾਲੇ ਜੇ ਜਿਵੇਂ ਕਹਿ ਲਈਏ ਬਣੀ ਹੋਈ ਹੈ। ਹੁਣ ਆਪਾਂ ਅੰਦਰ ਚੱਲਦੇ ਹਾਂ, ਦਿਖਾਉਣੇ ਆ ਤੁਹਾਨੂੰ ਵੀ। ਇਹ ਮੂਹਰੇ ਜਿਹੜਾ ਹੈਗਾ ਸਵੀਮਿੰਗ ਪੂਲ ਜਿਹਾ ਬਣਿਆ ਹੋਇਆ ਹੈ ਨਾ। ਇੱਧਰ ਜਿਹੜਾ ਇਹ ਸਾਰਾ ਰਾਜਸਥਾਨੀ ਜਿਹੜਾ ਹੈਗਾ ਦ੍ਰਿਸ਼ ਜਿਹਾ ਬਣਾਇਆ ਹੋਇਆ ਹੈ ਨਾ। ਤੇ ਆਹ ਸਾਈਡ ਤੇ ਜਿਹੜੇ ਰੂਮ ਵਗੈਰਾ ਹੈਗੇ ਨੇ। ਇੱਧਰ ਸਾਰੇ ਰੂਮ ਬਣੇ ਹੋਏ ਆ ਜੀ, ਜਿਹੜੇ ਹਨਾ ਸੂਟ ਲਈ ਆਉਂਦੇ ਆ, ਰੂਮ ਵੀ ਦੇ ਦਿੰਦੇ ਆ ਤਿਆਰ ਤੁਰ ਹੋਣ ਵਾਸਤੇ। ਇੱਧਰ ਦੇਖੋ, ਪਿਛਲੀ ਸਾਈਡ ਵੀ ਕਾਫੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਇਹ। ਤੇ ਅੱਜ ਹਵਾ ਵੀ ਚੱਲਦੀ ਸੀਗੀ, ਧੁੱਪ ਵੀ ਬਹੁਤ ਜ਼ਿਆਦਾ ਕੈੜੀ ਸੀਗੀ। ਇੱਥੇ ਜਿਹੜਾ ਉਹ ਲਾਹੌਰ ਦਾ ਸਟੇਸ਼ਨ ਜਿਹਾ ਬਣਾਇਆ, ਉਹ ਜਾ ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ।
ਟਰੈਕਟਰ ਕਿੰਨਾ ਸੋਹਣਾ ਖੜਾ, ਇਹ ਤੇ ਬੈਠ ਜੀ, ਆਹ ਗੱਡੀ ਦੇ ਵਿੱਚ ਬੈਠ ਜੀ। ਆਹ ਦੇ ਝੂਲੇ ਪਏ, ਉਹ ਪਿਆ ਝੂਲਾ।
ਦੇਖਿਆ ਝੂਲਾ? ਜਾ ਝੂਲਾ ਲਿਆ, ਮੈਂ ਉਰੇ ਖੜੀ ਹਾਂ। ਝੂਲਾ ਲਿਆ, ਝੂਲਾ ਆਹ ਦੇ ਝੂਲਾ ਚਿੱਟਾ ਜਿਹਾ ਵਾਈਟ ਜਿਹਾ ਸਾਹਮਣੇ ਸਾਹਮਣੇ ਸਾਹਮਣੇ। ਚੱਲ ਚੱਲ, ਹਾਂ ਬਹਿ ਜਾ ਇਹਦੇ ਉੱਪਰ।
ਹੁੰਦੇ ਨੇ ਤਿਆਰ।
ਹਾਂਜੀ, ਹਜੇ ਉਹ ਅੱਜ ਹੁਣ ਉਹਨਾਂ ਦਾ ਗਾਣਾ ਪਹਿਲਾਂ ਕੋਈ ਹੋਰ ਸੀਗਾ, ਹੁਣ ਚੇਂਜ ਹੋ ਗਿਆ। ਕੁੜੀ ਉਹਨਾਂ ਨੂੰ ਸਮਝਾ ਰਹੇ ਨੇ, ਫਿਰ ਆਪਾਂ ਦੇਖਦੇ ਹਾਂ ਕਿਹੜੀ ਡਰੈਸ ਪਾਉਣੀ।
ਪਹਿਲਾ ਮੇਕਅਪ ਆਪਣਾ ਹੋ ਗਿਆ ਸੀਗਾ ਜੀ, ਉਹ ਆਪਣਾ ਸ਼ੂਟ ਕਰਵਾ ਰਹੇ ਆ। ਇੱਧਰ ਕੱਚੇ ਜਿਹੇ ਘਰਾਂ ਦੇ ਵਿੱਚ ਹੀ ਉਹਨਾਂ ਦਾ ਸ਼ੂਟ ਚੱਲਦਾ ਆ। ਆਪਾਂ ਥੋੜ੍ਹਾ ਬਹੁਤਾ ਤੁਹਾਨੂੰ ਘੁੰਮ ਕੇ ਦਿਖਾਉਣੇ ਆ ਸਾਰਾ। ਅਤੇ ਇੱਥੇ ਜਿਹੜੇ ਹੈਗੇ ਨੇ ਚਾਰ ਪੰਜ ਤਾਂ ਇਹ ਕੱਚੇ ਜਿਹੇ ਘਰ ਹੀ ਬਣੇ ਹੋਏ ਆ, ਕਿਉਂਕਿ ਇੱਥੇ ਕਾਫੀ ਜਿਹੜੇ ਹੈਗੇ ਨੇ ਕਪਲ ਪਹੁੰਚਦੇ ਆ ਨਾ ਸ਼ੂਟ ਲਈ, ਕਿਉਂਕਿ ਕਿਸੇ ਨੂੰ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸਾਰੇ ਕੋਈ ਅਲੱਗ-ਅਲੱਗ ਜਗ੍ਹਾ 'ਤੇ ਜਿਹੜੇ ਹੈਗੇ ਕਰਵਾਉਂਦੇ ਫਿਰਦੇ ਸੀਗੇ ਸੂਟ। ਆਪਣਾ ਵੀ ਪਹਿਲਾ ਸ਼ੂਟ ਜਿਹੜਾ ਹੈਗਾ ਇੱਧਰ ਹੀ ਸੀਗਾ ਨਾਲ ਵਾਲੇ 'ਚ। ਆਪਾਂ ਇੱਧਰ ਤੁਹਾਨੂੰ ਦਿਖਾਉਣੇ, ਦੇਖੋ ਸੰਦੂਕ ਵਗੈਰਾ ਹੈ ਨਾ ਰੱਖੇ ਹੋਏ ਸੀਗੇ, ਪੁਰਾਣੀਆਂ ਕੁਰਸੀਆਂ। ਬਹੁਤ ਜ਼ਿਆਦਾ ਵਧੀਆ ਜਿਹੜਾ ਹੈਗਾ ਮਾਹੌਲ, ਜਿਵੇਂ ਆਪਾਂ ਅੱਜ ਤੋਂ ਪਿਛਲੇ ਸਮੇਂ ਦੇ ਵਿੱਚ ਚਲੇ ਜਾਂਦੇ ਹਾਂ ਹੈ ਨਾ, ਪਿੱਛੇ ਚਲੇ ਜਾਂਦੇ ਹਾਂ, ਉਹ ਚੀਜ਼ ਸਾਰੀ ਦਿਖਾਈ ਹੋਈ ਸੀਗੀ। ਇੱਥੇ ਜਿਹੜੇ ਹੋਰ ਵੀ ਮੇਕਅਪ ਆਰਟਿਸਟ ਪਹੁੰਚੇ ਹੋਏ ਸੀਗੇ ਹੈ ਨਾ। ਅਸੀਂ ਇੱਥੇ ਧੁੱਪੇ ਬੈਠੇ ਆਪਸ ਵਿੱਚ ਗੱਲਾਂ ਬਾਤਾਂ ਹੀ ਕਰ ਰਹੇ ਸੀਗੇ, ਕਿਉਂਕਿ ਉੱਦਾਂ ਟਾਈਮ ਜਿਹਾ ਪਾਸ ਹੋ ਜਾਂਦਾ ਹੈ ਨਾ। ਅਤੇ ਹੁਣ ਉਹਨਾਂ ਦਾ ਜਿਹੜਾ ਹੈਗਾ ਦੂਸਰਾ ਮੇਕਅਪ ਚੱਲਦਾ ਸੀਗਾ, ਉਹ ਚਲੇ ਗਏ। ਮੈਂ ਇੱਥੇ ਧੁੱਪ ਬੈਠੀ ਸੇਕਦੀ ਸੀਗੀ। ਅਤੇ ਵੈਸੇ ਇਕੱਲੇ ਬੰਦੇ ਦਾ ਤਾਂ ਜਿਹੜਾ ਹੈਗਾ ਬੋਰ ਜਿਹਾ ਹੁੰਦਾ ਆ ਦਿਨ, ਜਦੋਂ ਕਿਸੇ ਨਾਲ ਗੱਲਾਂ ਬਾਤਾਂ ਮਾਰਦੇ ਚਲੋ ਨਹੀਂ ਟਾਈਮ ਨਿਕਲ ਜਾਂਦਾ। ਅਸੀਂ ਸਾਰੇ ਜਾਣੇ ਵਿਹਲੇ ਆਪਦੀਆਂ ਵੀ ਕਾਫੀ ਰੀਲਾਂ ਫੋਟੋਆਂ ਵਗੈਰਾ ਕਰਵਾਈਆਂ ਇੱਕ ਦੂਜੇ ਤੋਂ।
ਅਠਾਰਾਂ ਸਾਲ ਬਾਅਦ ਹੋ ਰਹੀ ਹੈ। ਪੱਚੀਵੀਂ ਤੇ ਕਰਾ ਕੇ ਜਾਵਾਂਗੇ ਹੁਣ ਤਾਂ, ਪੱਚੀਵੀਂ ਐਨੀਵਰਸਰੀ ਤੇ। ਲਓ ਜੀ, ਆਪਣਾ ਸ਼ੂਟ ਚੱਲਦਾ ਉੱਧਰ, ਕਾਫੀ ਸ਼ੂਟ ਚੱਲਦੇ ਆ ਹਨਾ, ਤੇ ਆਪਣੇ ਵਾਲਾ ਉੱਧਰ ਚੱਲਦਾ ਅੰਦਰ, ਉਹ ਕੱਚੇ ਜਿਹੇ ਘਰ ਦੇ ਵਿੱਚ। ਪਹਿਲਾਂ ਇੱਧਰ ਬਣੇ, ਹੁਣ ਆਪਾਂ ਮੈਂ ਤਾਂ ਇੱਧਰ ਆ ਗਈ ਘੁੰਮਣ ਫਿਰਨ। ਕਰਨਗੇ ਕੀ ਬਣਾ ਕੇ ਕਬੂਤਰਾਂ ਨੇ ਬਿੱਠਾ ਹੀ ਬਿੱਠਾ ਝੂਮਰ ਜਿਹਾ ਲਾਇਆ ਇੱਥੇ ਬੜਾ ਸੋਹਣਾ, ਉਹਦੇ ਤੇ ਕਬੂਤਰ ਬੈਠਦੇ ਨੇ। ਮੈਂ ਤਾਂ ਮਸਾਂ ਬੈਠੀ, ਥੱਕ ਗਈ ਤੁਰ ਤੁਰ ਕੇ। ਇੰਨੀ ਜਗ੍ਹਾ 'ਚ ਹੈ ਜਿਸ ਤੜਕੇ ਦੇ ਗੇੜੇ ਦਿੰਨੇ ਫਿਰਦੇ ਆ ਸਵੇਰ ਦੇ, ਕਦੇ ਇੱਧਰ ਵਗ ਗਏ, ਕਦੇ ਉੱਧਰ ਵਗ ਗਏ। ਐਵੇਂ ਨੀ ਸਮਝ ਲੱਗਿਆ ਲੱਕੜਾਂ ਜਿਹੀਆਂ ਕਿਵੇਂ ਕਲਰ ਜਿਹੇ ਜਿਹੇ ਵੱਢ ਵੱਢ ਕੇ ਲਾਈਆਂ ਹੋਈਆਂ ਨੇ, ਅੱਡੋ ਅੱਡ ਰੰਗ ਜਿਹੇ ਕਰ ਕਰਕੇ ਲਾਈਆਂ ਹੋਈਆਂ ਨੇ। ਇੱਧਰ ਦੇਖ ਲਓ, ਆਹ ਧਰਮਿੰਦਰ ਤੇ ਹੇਮਾ ਮਾਲਿਨੀ ਨੇ, ਹੇਮਾ ਮਾਲਿਨੀ ਹੈ, ਧਰਮਿੰਦਰ ਤੇ ਹੇਮਾ ਮਾਲਿਨੀ। ਆਹ ਸਿੱਧੂ ਮੂਸੇ ਵਾਲੇ ਵੀਰ ਦੀ ਹਨਾ ਬਣਾਈ ਹੋਈ ਹੈ, ਵਧੀਆ ਲੱਗਿਆ। ਸਿੱਧੂ ਮੂਸੇ ਵਾਲੇ ਵੀਰ ਦੀ ਵਧੀਆ ਗੱਲ ਹੈ। ਲੈ ਗੇਟ ਜੇ ਥਾਂ ਥਾਂ ਧਰੇ ਪਏ ਨੇ, ਇਹ ਪਤਾ ਨਹੀਂ ਕਾਹਦੇ ਨੇ। ਆ ਜਾਓ ਇੱਧਰ, ਇੱਕ ਹੋਰ ਦਿਖਾਵਾਂ ਤੁਹਾਨੂੰ। ਆਹ ਦੇਖ ਲਓ, ਆਹ ਕੀ ਜੰਗਲ ਜਿਹਾ ਬਣਾਇਆ ਹੋਇਆ। ਜਦੋਂ ਅਸੀਂ ਪਹਿਲੀ ਵਾਰ ਆਏ ਤੇ ਆਹ ਝੂਲੇ ਜਿਹੇ ਦੀ ਇੰਨੀ ਚੜ੍ਹਾਈ ਦੀ, ਹੁਣ ਟੁੱਟਿਆ ਪਿਆ ਵਿਚਾਰਾ। ਜਿਹੜੀਆਂ ਇਹ ਤੇ ਜੋੜੀਆਂ ਵੀਡੀਓ ਕਰਾ ਕੇ ਗਈਆਂ ਹੋਣਗੀਆਂ ਨਾ, ਉਹ ਵੀ ਪੁਰਾਣੀਆਂ ਹੋ ਗਈਆਂ। ਉਹੀ ਝੂਲੇ ਵਾਲਾ ਹਾਲ ਹੀ ਹੋਊਗਾ। ਆਹ ਦੇਖੋ, ਆਹ ਕਿੰਨਾ ਵਧੀਆ ਬਣਿਆ ਹੋਇਆ। ਵੈਸੇ ਆਹ ਸਫਾਈ ਕਰਨ ਵਾਲੇ ਬੇਲ ਜਿਹੀ ਹੋਈ ਪਈ ਹੈ। ਜਗ੍ਹਾ ਬਹੁਤ ਵਧੀਆ ਬਣੀ ਹੋਈ ਹੈ। ਦੇਖੋ ਖੇਤ ਜਿਹੇ ਦਾ ਵਿਊ। ਆ ਜਾਓ, ਮੈਂ ਦਿਖਾਵਾਂ। ਆ ਜਾਓ ਜੀ, ਚੱਲੀਏ ਆਪਾਂ ਲਾਹੌਰ ਚੱਲਦੇ ਹਾਂ ਹੁਣ, ਪੰਜਾਬ ਤੋਂ ਸਿੱਧਾ ਲਾਹੌਰ। ਕਰੀ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦੇ। ਸਾਡਾ ਸੂਟ ਇੱਧਰ ਹੀ ਚੱਲੀ ਜਾਂਦਾ ਹੁਣ।
ਕਰੀਂ ਕਦੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ। ਲੈ, ਦਿੱਲੀ ਤੇ ਲਾਹੌਰ ਦਾ ਮੇਲ ਹੋਣ ਲੱਗਿਆ।
ਮੈਂ ਦੱਸ, ਮੈਂ ਹੁਣ ਦੇਖੀ, ਇਹ ਆ ਹੋ ਗਿਆ ਪੰਜਾਬ, ਆ ਮੈਂ ਲਾਹੌਰ ਵਾਗੀ, ਲਾਹੌਰ ਵਾਗੀ ਜੀ ਮੈਂ। ਠੀਕ ਹੈ। ਉਧਰ ਪਹਿਲਾਂ ਘੋੜੀ ਨਾਲ ਮੈਂ ਵੀ ਫੋਟੋ ਕਰਾਉਣ ਲੱਗੀ ਸੀ, ਘੋੜੀ ਭਾਈ ਵੀ ਬਹੁਤ ਹੈ, ਫਿਰ ਕਰਵਾਵਾਂਗੇ ਆਪਾਂ। ਸਟੇਸ਼ਨ ਬਣਿਆ ਹੋਇਆ ਦੇਖੋ, ਲਿਖਿਆ ਉਡੀਕ ਘਰ, ਸਟੇਸ਼ਨ ਮਾਸਟਰ, ਟਿਕਟ ਘਰ। ਅੰਦਰ ਅੰਦਰ ਆ ਕੇ ਦਿਖਾਓ ਕਿੰਨਾ ਵਧੀਆ ਲੱਗਦਾ। ਹੁਣ ਤਾਂ ਫੀਤਾ ਵੀ ਖੁੱਲ ਗਿਆ।
ਉਡੀਕ ਘਰ, ਸਟੇਸ਼ਨ ਮਾਸਟਰ, ਟਿਕਟ ਘਰ। ਟਿਕਟ ਲਓ, ਚਲੋ ਫਿਰ।
ਜਿਹੜਾ ਵਿਹਲਾ ਬੰਦਾ ਹੈ ਉਹਨੂੰ ਤਾਂ ਵਧੀਆ ਹੈ ਨਾ, ਇੱਥੇ ਇੰਜੋਏ ਬਹੁਤ ਵਧੀਆ ਹੁੰਦਾ ਹੈ।
ਪੰਜਾਬ ਦੀ, ਪੰਜਾਬ ਦੀ ਲੈ ਲਓ ਟਿਕਟ ਹੁਣ।
ਜਿਹਨੇ ਕੰਮ ਵਾਲੇ ਨੂੰ ਬਹੁਤ ਔਖਾ। ਮੈਨੂੰ ਲੱਗਦਾ ਅੱਜ ਦਿਨ ਹੀ ਨਾ ਹੈ।
ਦਿੱਲੀ ਦੀ, ਲਾਹੌਰ ਤੋਂ ਦਿੱਲੀ, ਲਾਹੌਰ ਤੋਂ ਦਿੱਲੀ ਦੀ ਟਿਕਟ ਲੈ ਲਓ।
ਟਿਕਟ ਟਿਕਟ ਤਾਂ ਆਪਾਂ ਬਿਨਾਂ ਟਿਕਟ ਤੋਂ ਹੀ ਚੱਲਾਂਗੇ, ਟ੍ਰੇਨ ਆਉਣ ਵਾਲੀ ਹੈ।
ਹੂੰ ਦੂਜੀ ਰੋਟੀ।
ਆਹ ਦੇਖੋ, ਆਹ ਦੇਖੋ, ਵੇਰਵਾ ਵੇਰਵਾ ਵੀ ਦਿੱਤਾ ਹੋਇਆ ਵੀ ਕਿਹੜੇ ਟਾਈਮ ਕਿਹੜੀ ਟ੍ਰੇਨ ਆਉਂਦੀ ਹੈ।
ਆਹ ਦੇਖੋ, ਸੁਝਾਓ ਬਕਸ।
ਘੋੜੀ ਤਿਆਰ ਕਰਤੀ ਉੱਧਰ, ਘੋੜੀ ਆ ਜਾਓ। ਘੋੜੀ ਤਿਆਰ ਕਰਤੀ।
ਮੈਂ ਘੋੜੀ ਨਾਲ ਇੱਕ ਵੀਡੀਓ ਬਣਵਾ ਕੇ ਆਉਣੀ ਆ। ਆਹ ਦੇਖੋ, ਆਹ ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਾਲ ਲਟੈਣ ਹੈ, ਲਾਲ ਲਟੈਣ। ਇਹ ਸਾਡੇ ਹੁੰਦੀ ਸੀਗੀ, ਮੇਰੇ ਯਾਦ ਹੈ ਥੋੜਾ ਥੋੜਾ ਹਨਾ। ਜਦੋਂ ਮੇਰੇ ਭਾਈ ਦਾ ਜਨਮ ਹੋਇਆ ਸੀ, ਮੇਰੇ ਬ੍ਰਦਰ ਦਾ, ਉਦੋਂ ਇੰਨੇ ਬਲਬ ਨਹੀਂ ਸੀ ਹੁੰਦੇ, ਮਤਲਬ ਕਿ ਲਾਈਟ ਤਾਂ ਹੁੰਦੀ ਸੀ ਉਦੋਂ। ਆਹ ਲਾਲ ਲਟੈਣ ਹੁੰਦੀ ਸੀ ਸਾਡੇ ਭੂਆ ਜੁਰੀਆਂ, ਇਹਦੇ ਵਿੱਚ ਕੰਚ ਦੀ ਉਹ ਪੈਂਦੀ ਸੀ ਬਲਮ ਜਾਂ ਉਹਨੂੰ, ਇਹਦੇ ਵਿੱਚ ਤੇਲ ਭਰਿਆ ਜਾਂਦਾ ਸੀ ਮਿੱਟੀ ਦਾ, ਰਾਤ ਨੂੰ ਚਲਾਉਂਦੇ ਜੇ ਕਿਤੇ ਰਾਤ ਨੂੰ ਮੁੰਡਾ ਉੱਠਦਾ ਹਨਾ, ਐਂ ਕਹਿ ਦਿੰਦੇ ਭੂਆ ਉਰੀਆਂ। ਸਵੇਰੇ ਇਹਦਾ ਆਹ ਇਹਦੇ ਵਿੱਚ ਕੰਚ ਦਾ ਪੈਂਦਾ ਹੁੰਦਾ ਸੀ ਲਾਟੂ ਜਿਹਾ, ਉਹਨੂੰ ਸਵੇਰੇ ਸੁਆਹ ਨਾਲ ਮਾਂਜਦੀਆਂ, ਕਹਿ ਦਿੰਦੀਆਂ ਤੀਆਂ ਵੀ ਰਾਤ ਨੂੰ ਤਿਆਰ ਕਰਕੇ ਰੱਖਦੀਆਂ ਇਹਨੂੰ ਲਟੈਣ ਨੂੰ, ਇਹਦੇ ਵਿੱਚ ਤੇਲ ਪਾ ਕੇ। ਇਹਨੂੰ ਲਾਲ ਲਟੈਣ ਕਹਿੰਦੇ ਸੀ, ਲਾਲ ਲਟੈਣ। ਇਹਦੇ ਵਿੱਚ ਸਾਰੀ ਰਾਤ ਦੀਵਾ ਚੱਲੀ ਜਾਂਦਾ, ਫਿਰ ਇੱਥੋਂ ਦੀ ਧੂੰਆਂ ਜਿਹਾ ਨਿਕਲੀ ਜਾਂਦਾ। ਸਾਡੇ ਹੁਣ ਵੀ ਪਈ ਹੋਊ, ਦੇਖੋ ਪੁਰਾਣੀਆਂ ਚੀਜ਼ਾਂ ਹਨਾ।
ਅੱਛਾ, ਦੇਖ ਕੇ ਰਹੋ, ਟ੍ਰੇਨ ਆਉਣ ਵਾਲੀ ਆ।
ਚਾਹ ਪੀਣੀ ਹੈ ਤੁਸੀਂ? ਦੱਸੋ ਕਿਹਨੇ ਕਿਹਨੇ ਪੀਣੀ ਹੈ? ਲਓ ਜੀ, ਜੇ ਕਿਸੇ ਨੇ ਚਾਹ ਪੀਣੀ ਹੈ ਨਾ, ਪੀ ਸਕਦਾ। ਦੇਖੋ ਐਵੇਂ ਦੀਆਂ ਢੋਲੀਆਂ ਹੁੰਦੀਆਂ ਤੇ ਅੱਗੇ ਪੁਰਾਣੀਆਂ ਹਨਾ, ਦੁੱਧ ਵਾਲੀਆਂ। ਹੁਣ ਮੇਰੀ ਚਾਹ ਬਣਦੀ ਹੈ, ਮੈਂ ਕਰਦੀ ਹਾਂ ਇੱਥੇ ਹਵਾ ਭਰਦੀ ਹਾਂ ਭਾਈ ਸਮਾਨ। ਮੈਂ ਹਵਾ ਭਰਦੀ ਸਟੋਵ ਦੀ, ਇਹਦੇ ਵਿੱਚ ਦੀ ਹਵਾ ਕੱਢਦੇ ਹੁੰਦੇ ਸੀਗੇ। ਭਾਈ ਨੂੰ ਐ ਹੋ ਗਿਆ ਕਿ ਮੈਂ ਕਾਹਤੋਂ ਬੋਲੀ ਜਾਂਦੀ ਆ, ਮੈਂ ਬਲੌਗ ਬਣਾਉਣੀ। ਆਪਾਂ ਚੱਲਦੇ ਆ ਘਰੇ, ਅੱਠ ਵੱਜਣ ਵਾਲੇ ਨੇ, ਸਾਢੇ ਸੱਤ ਹੋ ਗਏ ਨੇ। ਸਮਾਨ ਸਾਰਾ ਪੈਕ ਕਰ ਲਿਆ ਸੀ, ਹੁਣ ਅਸੀਂ ਆਪਦਾ ਗੱਡੀ 'ਚ ਸਮਾਨ ਰੱਖਣ ਲੱਗੇ ਹਾਂ। ਸਾਰਾ ਸਭ ਕੁਛ ਪੈਕ ਕਰ ਲਿਆ, ਹਜੇ ਮੈਨੂੰ ਲੱਗਦਾ ਇੱਕ ਡਰੈਸ ਰਹਿ ਗਈ, ਉਹਦੇ ਤੇ ਸਾਡਾ ਸੂਟ ਹੋ ਨਹੀਂ ਪਾ ਰਿਹਾ। ਇਹਨਾਂ ਦਾ ਅੱਠ ਵਜੇ ਤੱਕ ਹੀ ਹੈਗਾ। ਸਾਰੇ ਜਿਹੜੇ ਹੈਗੇ ਬਾਕੀ ਹੋਰ ਆਏ ਸੀਗੇ, ਉਹ ਚਲੇ ਗਏ, ਆਪਾਂ ਹੀ ਰਹਿ ਗਏ। ਹੁਣ ਆਪਾਂ ਚੱਲਦੇ ਹਾਂ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।